ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ YouTube family, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਿਹੜੇ ਜਿਹੜੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਜਿਹੜੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦੋਸਤੋ, ਆਹ ਹੈਗਾ ਸਵੇਰ ਦਾ ਟਾਈਮ ਤੇ ਤੁਹਾਡੇ ਲਈ ਮੈਂ ਮਾਫੀ ਚਾਹੁੰਦੀ ਹਾਂ ਕਿਉਂਕਿ ਮੈਂ ਸੰਡੇ ਵਾਲੇ ਦਿਨ ਦਾ ਜਿਹੜਾ ਵਲੌਗ ਸ਼ੂਟ ਨਹੀਂ ਕਰ ਸਕੀ, ਕਿਉਂਕਿ ਮੈਨੂੰ ਨਾ ਬੁਖਾਰ ਹੋਇਆ ਸੀ, ਮੇਰੀ ਤਬੀਅਤ ਠੀਕ ਨਹੀਂ ਸੀ, ਬਸ ਮੇਰਾ ਮੂਡ ਜਿਹਾ ਹੀ ਨਹੀਂ ਬਣਿਆ ਹੈਗਾ ਸ਼ੂਟ ਕਰਨ ਦਾ। ਤੇ ਜਲਦੀ ਜਲਦੀ ਜਿਹਾ ਜਿਹੜਾ ਕੰਮ ਸੀ ਨਿਬੇੜਨ ਵਾਲਾ, ਉਹ ਕੰਮ ਨਿਬੇੜ ਕੇ ਜਿਹੜਾ ਮੈਂ ਪੈ ਗਈ ਸੀਗੀ। ਤੇ ਇਹ ਜਿਹੜਾ ਵਲੋਗ ਤੁਸੀਂ ਦੇਖ ਰਹੇ ਹੋ, ਇਹ ਹੈਗਾ ਸੋਮਵਾਰ ਦਾ, ਮਤਲਬ ਕਿ ਅੱਜ ਦਾ। ਤੇ ਆਹ ਮੈਂ ਸਵੇਰੇ ਸਵੇਰੇ ਉੱਠੀ ਸੀ। ਅੱਜ ਵੀ ਮੇਰੀ ਤਬੀਅਤ ਜਿਹੜੀ ਠੀਕ ਨਹੀਂ ਹੈਗੀ, ਪਰ ਜਿਹੜਾ ਜ਼ਰੂਰੀ ਕੰਮ ਸੀਗਾ ਸਾਫ਼ ਸਫਾਈ ਦਾ, ਕਿਉਂਕਿ ਮੈਨੂੰ ਖਲਾਰਾ ਪਿਆ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਹੈਗਾ, ਤਾਂ ਕਰਕੇ ਉੱਠ ਕੇ ਮੈਂ ਕਿਹਾ ਜਿਹੜਾ ਜਿੰਨਾ ਕੁ ਮੇਰੇ ਤੋਂ ਹੁੰਦਾ ਉਹ ਕਰਕੇ ਮੈਂ ਜਿਹੜਾ ਫਿਰ ਪੈ ਜਾਊਂਗੀ। ਤੇ ਮੈਡੀਸਨ ਵੀ ਮੈਂ ਜਿਹੜੀ ਨਾਲ ਦੀ ਨਾਲ ਲਈ ਜਾਂਦੀ ਹਾਂ। ਤੇ ਇੱਥੇ ਮੈਂ ਜਿਹੜਾ ਵਲੋਗ ਸਟਾਰਟ ਕਰਨ ਲੱਗੀ ਹਾਂ, ਉਹ ਕਿਚਨ ਤੋਂ ਸਟਾਰਟ ਕਰਨ ਲੱਗੀ ਹਾਂ, ਕਿਉਂਕਿ ਨਿਮਰ ਦੇ ਪਾਪਾ ਬ੍ਰੇਕਫਾਸਟ ਕਰਕੇ ਜਿਹੜਾ ਚਲੇ ਗਏ ਸੀਗੇ। ਉਸ ਤੋਂ ਬਾਅਦ ਮੈਂ ਕਰ ਰਹੀ ਸੀ ਆਪਣੇ ਘਰ ਦੀ ਜਿਹੜੀ ਸਾਫ਼ ਸਫਾਈ। ਤੇ ਇਹ ਰਾਸ਼ਨ ਵੀ ਲਿਆਂਦਾ ਸੀਗਾ ਇਹਨਾਂ ਨੇ ਅੱਜ, ਤੇ ਰਾਸ਼ਨ ਮੇਰੀ ਪਾਉਣ ਦੀ ਹਿੰਮਤ ਨਹੀਂ ਹੈਗੀ ਕਿਉਂਕਿ ਕਾਫੀ ਟਾਈਮ ਲੱਗ ਜੂਗਾ ਤੇ ਡੱਬਿਆਂ ਵਿੱਚ ਪਾਉਣਾ, ਫਿਰ ਖਲਾਰਾ ਪੈ ਜੂਗਾ, ਤਾਂ ਕਰਕੇ ਇਹਨੂੰ ਅੱਜ ਮੈਂ ਛੇੜਿਆ ਹੀ ਨਹੀਂ। ਜਿਹੜਾ ਬੋਰੇ ਵਿੱਚ ਰਾਸ਼ਨ ਪਿਆ ਸੀ, ਇਹ ਐਵੇਂ ਦਾ ਐਵੇਂ ਹੀ ਪਿਆ, ਮੈਂ ਕਿਹਾ ਚਲੋ ਬਾਅਦ 'ਚ ਪਾਉਂਗੀ। ਤੇ ਨਿਮਰ ਦੇ ਪਾਪਾ ਤੇ ਮੈਨੂੰ ਕਹਿ ਰਹੇ ਸੀ ਕਿ ਤੂੰ ਅੱਜ ਰੈਸਟ ਕਰ, ਕੋਈ ਕੰਮ ਨਹੀਂ ਕਰਨਾ, ਚਾਹੇ ਤੂੰ ਅੱਜ ਵਲੋਗ ਵੀ ਨਾ ਸ਼ੂਟ ਕਰ। ਪਰ ਮੈਨੂੰ ਕਿਹਾ ਨਹੀਂ, ਮੈਂ ਇਹਨੂੰ ਆਪਣਾ ਕੰਮ ਸਮਝ ਕੇ ਕਰਦੀ ਹਾਂ ਤੇ ਮੈਂ ਵਲੋਗ ਤਾਂ ਸ਼ੂਟ ਕਰਨਾ ਹੀ ਆ, ਚਾਹੇ ਥੋੜ੍ਹਾ ਹੀ ਬਣਾਵਾਂ, ਚਾਰ ਪੰਜ ਮਿੰਟ ਦਾ ਬਣਾਵਾਂ, ਪਰ ਮੈਂ ਵਲੋਗ ਜ਼ਰੂਰ ਬਣਾਉਂਗੀ। ਤੇ ਸਾਫ਼ ਸਫਾਈ ਵੀ ਜਿਹੜੀ ਮੈਂ ਜਿਹੜੀ ਕਰਦੀ ਹਾਂ, ਉਹ ਵੀ ਮੈਂ ਕਰੂੰਗੀ। ਤੇ ਇਹ ਕਹਿੰਦੇ ਚਲੋ ਦੇਖ ਲਈ, ਤੈਨੂੰ ਜਿਵੇਂ ਸੈੱਟ ਲੱਗਦਾ ਆ, ਪਰ ਇਹ ਤਾਂ ਮੈਨੂੰ ਕਹਿ ਰਹੇ ਸੀ ਕਿ ਤੂੰ ਰੈਸਟ ਕਰ ਲਾ। ਤੇ ਲਓ ਜੀ, ਇੱਥੇ ਮੈਂ ਆਪਣੇ ਅੰਦਰ ਆ ਗਈ ਸੀ ਕਿਚਨ ਦੀ ਸਫਾਈ ਕਰਕੇ। ਹੁਣ ਬੈੱਡ ਸ਼ੀਟ ਨੂੰ ਮੈਂ ਧੋ ਸਹੀ ਤਰ੍ਹਾਂ ਜਿਹੜਾ ਝਾੜ ਕੇ ਵਿਛਾ ਰਹੀ ਸੀ ਤੇ ਹੁਣ ਮੈਂ ਇਹਨੂੰ ਦੱਬ ਰਹੀ ਸੀ ਚੰਗੀ ਤਰ੍ਹਾਂ। ਤੇ ਇਹ ਜਿਹੜੀ ਬੈੱਡ ਸ਼ੀਟ ਹੈ, ਮੈਂ ਨਵੀਂ ਲਿਆਂਦੀ ਸੀ, ਬਹੁਤ ਵਧੀਆ ਜਿਹੜੀ ਇਹ ਬੈੱਡ ਸ਼ੀਟ ਆ। ਇਹ ਨਾ ਮਤਲਬ ਮੈਂ ਮੈਂ ਤੇ ਜਦੋਂ ਮੇਰੀ ਨਨਾਣ ਆਈ ਸੀ ਨਾ, ਅਸੀਂ ਗਏ ਸੀ ਬਾਜ਼ਾਰ, ਉਦੋਂ ਅਸੀਂ ਲੈ ਕੇ ਆਏ ਸੀ ਇਹ ਬੈੱਡ ਸ਼ੀਟ। ਤੇ ਮਤਲਬ ਇਹ ਸਾਨੂੰ ਠੀਕ ਰੇਟ 'ਤੇ ਮਿਲ ਗਈਆਂ ਸੀਗੀਆਂ। ਵੈਸੇ ਜਿਹੜਾ ਇਹਦਾ ਐਮ ਆਰ ਪੀ ਸੀਗਾ, ਉਹ ਚੌਦਾਂ ਸੌ ਕੁਛ ਦਾ ਸੀਗਾ, ਪਰ ਇਹ ਪੰਜ ਸੌ ਵਿੱਚ ਸਾਨੂੰ ਦੋ ਮਿਲ ਗਈਆਂ ਸੀਗੀ, ਮਤਲਬ ਢਾਈ ਸੌ ਢਾਈ ਸੌ ਵਿੱਚ ਮਿਲ ਗਿਆ ਸੀ। ਬਿਲਕੁਲ ਵੱਡਾ ਸਾਈਜ਼ ਆ, ਕਿੰਗ ਸਾਈਜ਼ ਆ। ਤੇ ਇਹ ਉਹਨਾਂ ਨੇ ਵੈਸੇ ਸੇਲ ਲਗਾਤੀ ਸੀ ਦੁਕਾਨ ਵਾਲਿਆਂ ਨੇ, ਤੇ ਉਦੋਂ ਚਲੋ ਵਧੀਆ ਆਫਰ ਵਿੱਚ ਜਿਹੜੀ ਇਹ ਬੈੱਡ ਸ਼ੀਟ ਮਿਲ ਗਈ। ਤੇ ਬਹੁਤ ਸੱਚੀ ਇਹਦਾ ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ ਆ।
ਤੇ ਚਲੋ ਦੇਖਦੇ ਹਾਂ ਕਿੰਨਾ ਕੁ ਚਿਰ ਜਿਹੜੀ ਹੰਢਦੀ ਆ। ਤੇ ਲਓ ਜੀ, ਚੱਦਰ ਵਿਛਾਉਣ ਤੋਂ ਬਾਅਦ ਹੁਣ ਮੈਂ ਲਾਉਣ ਲੱਗੀ ਸੀ ਝਾੜੂ। ਤੇ ਇੱਥੇ ਦੇਖੋ ਨਿਮਰਤ ਨੇ ਕਿੰਨਾ ਖਲਾਰਾ ਪਾ ਰੱਖਿਆ। ਇੱਥੇ ਥਰਮਾਕੋਲ ਜੇ ਕੋਈ ਡੱਬਾ ਸੀਗਾ, ਉਹ ਤੋੜ ਕੇ ਸਾਰੀ ਰਾਤ ਉਹਨੂੰ ਐਵੇਂ ਹੀ ਤੋੜ ਤੋੜ ਕੇ ਸਾਰੇ ਕਮਰੇ 'ਚ ਖਿਲਾਰ ਰੱਖਿਆ ਸੀਗਾ। ਤੇ ਹੁਣ ਦੇਖੋ ਝਾੜੂ ਨਾਲ ਜਿਹੜਾ ਮੈਂ ਕਿੰਨਾ ਜ਼ਿਆਦਾ ਕੱਢਿਆ ਆ। ਆਹ ਦੇਖੋ ਕਿੰਨਾ ਜ਼ਿਆਦਾ ਜਿਹੜਾ ਇਕੱਠਾ ਹੋਇਆ ਪਿਆ। ਦੇਖੋ ਵੈਸੇ ਆਪਾਂ ਰੈਗੂਲਰ ਸਫਾਈ ਕਰਦੇ ਹਾਂ, ਦੇਖੋ ਫਿਰ ਵੀ ਝਾੜੂ ਲਾਉਣ ਤੋਂ ਬਾਅਦ ਕਿੰਨੀ ਜ਼ਿਆਦਾ ਜਿਹੜੀ ਮਿੱਟੀ ਰੂਮ 'ਚੋਂ ਨਿਕਲਦੀ ਹੈ, ਕਿੰਨਾ ਗੰਦ ਨਿਕਲਦਾ। ਇੱਕ ਆ ਨਿਮਰਤ ਦੀਆਂ ਚੱਪਲਾਂ ਦੇ ਦੋ ਜੋੜੇ ਨੇ, ਇਹ ਤਾਂ ਜਦੋਂ ਵੀ ਮੈਂ ਦੇਖਾਂ ਬੈੱਡ ਦੇ ਨੀਚੋਂ ਹੀ ਮਿਲਦੇ ਨੇ। ਇਹ ਦੋਨੇ ਇਹਨੇ ਕੱਢੇ ਹੋਏ ਆ, ਕਦੇ ਕਿਹੜੇ ਪਾਉਂਦੀ ਆ, ਕਦੇ ਕਿਹੜੇ ਪਾਉਂਦੀ ਆ, ਤੇ ਜਦੋਂ ਵੀ ਨਹੀਂ ਲੱਭਦੀ ਤੇ ਇਹ ਬੈੱਡ ਦੇ ਥੱਲੋਂ ਹੀ ਲੱਭਦੀ ਆ। ਪੈਰਾਂ ਨਾਲ ਪਤਾ ਨਹੀਂ ਮਾਰ ਕੇ ਕਿਵੇਂ ਬੈੱਡ ਦੇ ਥੱਲੇ ਪਹੁੰਚਾ ਦਿੰਦੀ ਹੈ। ਮੁੜ ਕੇ ਆਪਾਂ ਸਾਰੇ ਘਰ 'ਚ ਜਿਹੜਾ ਲੱਭਦੇ ਰਹਿੰਦੇ ਹਾਂ, ਪਰ ਚੱਪਲ ਨਹੀਂ ਮਿਲਦੀ। ਲਓ ਜੀ, ਅੰਦਰ ਦੀ ਤਾਂ ਸਾਰੀ ਜਿਹੜੀ ਸਫਾਈ ਹੋ ਚੁੱਕੀ ਸੀ, ਹੁਣ ਰਹਿ ਗਿਆ ਜਿਹੜਾ ਬਾਹਰ ਦਾ। ਤੇ ਅੰਦਰੋਂ ਮੈਂ ਜਿਹੜੀ ਮਾੜੀ ਮੋਟੀ ਸਫਾਈ ਕਰਕੇ ਜਿਹੜਾ ਰੂਮ ਇੱਕ ਵਾਰੀ ਸਾਫ਼ ਕਰਤਾ ਆ, ਕਿਉਂਕਿ ਖਲਾਰਾ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਮਤਲਬ ਮੈਂ ਪੈਣਾ ਵੀ ਹੋਵੇ ਨਾ ਤਾਂ ਵੀ ਮੈਨੂੰ ਐਂ ਹੁੰਦਾ ਵੀ ਵੀ ਕਿੰਨਾ ਮਰਜ਼ੀ ਮੈਨੂੰ ਮੈਂ ਬਿਮਾਰ ਹੋਵਾਂ, ਕਿੰਨਾ ਮਰਜ਼ੀ ਮੈਨੂੰ ਵੱਡਾ ਰੋਗ ਲੱਗਿਆ ਹੋਵੇ, ਪਰ ਮੈਨੂੰ ਐਂ ਹੁੰਦਾ ਮੇਰਾ ਘਰ ਸਾਫ਼ ਸੁਥਰਾ ਹੋਵੇ। ਫਿਰ ਵੀ ਵਿੱਚੋਂ ਵਿੱਚੋਂ ਮੈਂ ਉੱਠ ਕੇ ਕਰ ਹੀ ਲੈਂਦੀ ਹਾਂ। ਅਤੇ ਮਤਲਬ ਮੈਂ ਮੈਨੂੰ ਪੈਂਦੇ ਹੋਏ ਵੀ ਐਂ ਹੋਣਾ ਵੀ ਮੇਰੇ ਆਸੇ ਪਾਸੇ ਵੀ ਖਲਾਰਾ ਨਾ ਹੋਵੇ, ਜਿਹੜਾ ਬੈੱਡ 'ਤੇ ਫਾਲਤੂ ਸਮਾਨ ਵੀ ਨਾ ਖਿਲਰਿਆ ਹੋਵੇ। ਮਤਲਬ ਪਤਾ ਨਹੀਂ ਇਹ ਆਦਤ ਵਧੀਆ ਕਿ ਚੰਗੀ ਆਦਤ ਹੈ, ਮੈਨੂੰ ਨਹੀਂ ਪਤਾ, ਪਰ ਮੈਨੂੰ ਸਾਫ਼ ਸਫਾਈ ਦੀ ਬਹੁਤ ਜ਼ਿਆਦਾ ਆਦਤ ਪਈ ਹੋਈ ਆ। ਲੋ ਜੀ, ਅੰਦਰ ਕਰਨ ਤੋਂ ਬਾਅਦ ਹੁਣ ਮੈਂ ਹੋਲ ਦੀ ਕਰ ਰਹੀ ਹਾਂ ਸਫਾਈ, ਕਿਉਂਕਿ ਹੋਲ ਵਿੱਚ ਜਿਹੜਾ ਸਾਡਾ ਦੀਵਾਨ ਪਿਆ, ਇਹਦੇ 'ਤੇ ਮੰਮੀ ਪੈਂਦੇ ਹੁੰਦੇ ਆ। ਅਤੇ ਇਹਦੀ ਬੈੱਡ ਸ਼ੀਟ ਜਿਹੜੀ ਮੈਂ ਝਾੜ ਕੇ ਵਿਛਾ ਰਹੀ ਹਾਂ। ਅਤੇ ਇਹਦੇ ਵਿੱਚ ਅਸੀਂ ਮਤਲਬ ਦੀਵਾਨ ਦਾ ਹਾਲੇ ਗੱਦਾ ਲਿਆ ਨਹੀਂ ਹੈਗਾ, ਅਤੇ ਇਹ ਜਿਹੜਾ ਸਿੰਗਲ ਬੈੱਡ ਦਾ ਗੱਦਾ ਹੁੰਦਾ ਨਾ, ਇੱਕ ਉਹ ਵਿਛਾਇਆ ਹੋਇਆ, ਅਤੇ ਦੋ ਗੱਦੇ ਜਿਹੜੇ ਆਪਣੇ ਉਵੇਂ ਹੁੰਦੇ ਆ, ਉਹ ਡਬਲ ਕਰਕੇ ਸਾਈਡ 'ਤੇ ਵਿਛਾ ਰੱਖੇ ਆ। ਮਤਲਬ ਪੂਰਾ ਗੱਦਾ ਬਣਾ ਰੱਖਿਆ ਗਾ। ਅਤੇ ਹੋ ਸਕਿਆ ਤਾਂ ਹੁਣ ਅਸੀਂ ਸ਼ਾਇਦ ਅੱਗੇ ਲੈ ਲਈਏ ਇਹਦਾ ਦੀਵਾਨ ਦਾ ਗੱਦਾ, ਅਤੇ ਚਲੋ ਸੌਖਾ ਰਹਿੰਦਾ ਉਹ ਚੱਕਣਾ, ਨਹੀਂ ਤਾਂ ਇਹਦੇ ਵਿੱਚ ਵਿਛਾਉਣ 'ਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਟਾਈਮ ਲੱਗਦਾ ਆ। ਅਤੇ ਲਓ ਜੀ, ਅੰਦਰੋਂ ਵੀ ਸਾਰਾ ਮੈਂ ਕਰ ਲਿਆ ਅਤੇ ਹੁਣ ਮੈਂ ਲਾ ਰਹੀ ਸੀ ਝਾੜੂ ਇੱਥੇ। ਅਤੇ ਅੱਜ ਕੱਪੜਿਆਂ ਦਾ ਕੰਮ ਮੈਂ ਦੇਖੂੰਗੀ, ਕਿਉਂਕਿ ਮੈਨੂੰ ਐਂ ਲੱਗਦਾ ਕਿ ਮੇਰੀ ਤਬੀਅਤ ਨਹੀਂ ਸਹੀ ਹੈਗੀ ਅਤੇ ਮੈਨੂੰ ਜਿਹੜਾ ਜ਼ਿਆਦਾ ਜ਼ਰੂਰੀ ਕੰਮ ਆ ਉਹੀ ਕਰ ਲੈਣਾ ਚਾਹੀਦਾ ਆ। ਅਤੇ ਸ਼ਾਮ ਤੱਕ ਜਿਹੜੀ ਮੈਂ ਠੀਕ ਹੋ ਗਈ, ਫਿਰ ਮੈਂ ਜਿਹੜਾ ਕੱਪੜਿਆਂ ਦਾ ਕੰਮ ਕਰ ਲੂੰਗੀ, ਪਰ ਪਹਿਲਾਂ ਜਿਹੜਾ ਸਫਾਈ ਦਾ ਕੰਮ ਹੈ ਉਹ ਮੈਂ ਕਰ ਲੈਂਦੀ ਹਾਂ। ਇੱਥੇ ਮੈਂ ਸਫਾਈ ਜਿਹੜੀ ਤਕਰੀਬਨ ਕਰ ਚੁੱਕੀ ਸੀਗੀ। ਮੈਨੂੰ ਕੋਲਡ ਇੰਨਾ ਜ਼ਿਆਦਾ ਹੋਇਆ ਪਿਆ, ਤੁਹਾਨੂੰ ਮੇਰੀ ਵੋਇਸ ਤੋਂ ਵੀ ਲੱਗ ਰਿਹਾ ਹੋਊਗਾ ਕਿ ਕਿੰਨਾ ਜ਼ਿਆਦਾ ਜਿਹੜਾ ਕੋਲਡ ਹੋਇਆ ਹੋਇਆ, ਭਾਰੀ ਭਾਰੀ ਆਵਾਜ਼ ਹੋਈ ਹੋਈ ਆ।
ਅਤੇ ਕੋਲਡ ਕਰਕੇ ਨਾ ਮਤਲਬ ਸਿਰ ਭਾਰੀ ਭਾਰੀ ਹੋ ਜਾਂਦਾ, ਉਹਦੇ ਕਰਕੇ ਸ਼ਾਇਦ ਬੁਖਾਰ ਤਾਂ ਹੀ ਫੀਲ ਹੋ ਰਿਹਾ, ਕਿਉਂਕਿ ਕੋਲਡ ਕਿਉਂਕਿ ਇੱਕ ਤਾਂ ਜਿਹੜਾ ਮੌਸਮ ਚੇਂਜ ਹੋ ਰਿਹਾ ਆ, ਕਿਉਂਕਿ ਗਰਮੀਆਂ ਦਾ ਲਾਸਟ ਮੰਥ ਚੱਲ ਰਿਹਾ ਆ, ਇਹਦੇ ਵਿੱਚ ਜਿਹੜਾ ਮੌਸਮ ਦਾ ਜਿਹੜਾ ਬਦਲਾਅ ਆ ਨਾ, ਉਹਦੇ ਕਰਕੇ ਜਿਹੜਾ ਅਸਰ ਹੋ ਰਿਹਾ ਆ, ਸਾਰਿਆਂ ਨਾਲ ਹੀ ਐਵੇਂ ਹੋ ਰਿਹਾ। ਇਹ ਵਾਇਰਲ ਬੁਖਾਰ ਆ। ਪਹਿਲਾਂ ਮਤਲਬ ਨਿਮਰਤ ਨੂੰ ਹੋਇਆ ਸਾਡੇ ਘਰ 'ਚ, ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਹੋ ਗਿਆ, ਫਿਰ ਨਿਮਰਤ ਦੇ ਪਾਪਾ ਨੂੰ ਹੋ ਗਿਆ, ਫਿਰ ਮੰਮੀ ਨੂੰ ਹੋ ਗਿਆ। ਮਤਲਬ ਇਹ ਵਾਇਰਲ ਬੁਖਾਰ ਆ, ਜਦੋਂ ਤੱਕ ਸਾਰਿਆਂ ਨੂੰ ਹੁੰਦਾ ਨਹੀਂ, ਉਦੋਂ ਤੱਕ ਘਰ ਵਿੱਚੋਂ ਇਹ ਨਿਕਲਦਾ ਨਹੀਂ ਹੈਗਾ। ਚਲੋ ਮੈਡੀਸਨ ਲੈਂਦੇ ਰਵਾਂਗੇ ਅਤੇ ਜਲਦੀ ਠੀਕ ਹੋ ਜਾਵਾਂਗੇ। ਅਤੇ ਇੱਥੇ ਜੀ ਜਿਹੜੇ ਧੋਣ ਵਾਲੇ ਕੱਪੜੇ ਸੀ, ਇੱਕ ਵਾਰੀ ਮੈਂ ਜਿਹੜਾ ਬਾਹਰ ਰੱਖ ਕੇ ਆਉਣ ਲੱਗੀ ਹਾਂ। ਜੇ ਮੇਰਾ ਟਾਈਮ ਲੱਗਾ, ਮੈਨੂੰ ਸਹੀ ਲੱਗਾ ਤਾਂ ਮੈਂ ਜੇ ਮੈਡੀਸਨ ਮੈਂ ਲੈ ਲਈ ਆ, ਜੇ ਵਧੀਆ ਜਿਹਾ ਫੀਲ ਹੋਇਆ, ਸਹੀ ਫੀਲ ਹੋਇਆ ਤਾਂ ਮੈਂ ਵਿੱਚੋਂ ਕੱਪੜੇ ਵੀ ਜਿਹੜੇ ਧੋ ਲੂੰਗੀ। ਅਤੇ ਹੁਣ ਮੈਂ ਬਾਹਰੋਂ ਜਿਹੜਾ ਝਾੜੂ ਲਾਉਣ ਲੱਗੀ ਸੀ, ਕਿਉਂਕਿ ਅੰਦਰ ਮੈਂ ਪੋਚਾ ਵਗੈਰਾ ਸਾਰਾ ਲਾ ਚੁੱਕੀ ਹਾਂ। ਅਤੇ ਹੁਣ ਮੈਂ ਟੈਨਸ਼ਨ ਫਰੀ ਹੋ ਗਈ ਹਾਂ ਕਿ ਮੇਰਾ ਘਰ ਜਿਹੜਾ ਸਾਫ਼ ਹੋ ਗਿਆ। ਹੁਣ ਮੈਂ ਪੈ ਵੀ ਆਰਾਮ ਨਾਲ ਜਾਂ ਜਾਊਂਗੀ, ਕਿਉਂਕਿ ਮੈਨੂੰ ਐਂ ਹੋਊਗਾ ਨਾ ਮੈਂ ਸਾਫ਼ ਕਰ ਲਿਆ ਅਤੇ ਮੈਂ ਜਲਦੀ ਠੀਕ ਹੋ ਜਾਊਂਗੀ। ਜੇ ਮੈਂ ਬਿਮਾਰ ਵੀ ਆ ਨਾ, ਇਹ ਵੀ ਸੋਚ ਕੇ ਜਿਹੜਾ ਮੈਂ ਜਲਦੀ ਠੀਕ ਹੋ ਜਾਊਂਗੀ ਵੀ ਮੇਰਾ ਘਰ ਸਾਫ਼ ਆ। ਨਹੀਂ ਤਾਂ ਅੱਧੀ ਬਿਮਾਰ ਤਾਂ ਮੈਂ ਐਂ ਹੀ ਹੋ ਜਾਂਦੀ ਹਾਂ ਕਿ ਮੇਰਾ ਘਰ 'ਚ ਇੰਨਾ ਖਲਾਰਾ ਪਿਆ, ਮੇਰਾ ਘਰ ਸਾਫ਼ ਨਹੀਂ ਹੈਗਾ, ਇਹ ਵੀ ਮੈਂ ਵੱਧ ਟੈਨਸ਼ਨ ਲੈ ਜਾਂਦੀ ਹਾਂ। ਇਸ ਕਰਕੇ ਜੇ ਹੁਣ ਸਾਫ਼ ਆ ਅਤੇ ਜੇ ਮੈਂ ਬਿਮਾਰ ਆ ਤਾਂ ਮੈਂ ਜਲਦੀ ਠੀਕ ਹੋ ਜਾਊਂਗੀ। ਅਤੇ ਲਓ ਜੀ, ਇੱਥੇ ਮੈਂ ਜਿਹੜਾ ਆਪਣਾ ਬਾਹਰ ਦਾ ਜਿਹੜਾ ਵਿਹੜਾ ਸਾਫ਼ ਕਰ ਰਹੀ ਹਾਂ, ਅਤੇ ਬਾਹਰ ਵੀ ਵਿਹੜੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ, ਕਿਉਂਕਿ ਬਾਰਿਸ਼ ਕਰਕੇ ਨਾ ਮਿੱਟੀ ਜਿਹੀ ਜਿਹੜੀ ਰੇਤਲੀ ਮਿੱਟੀ ਆ, ਉਹ ਚੰਗੀ ਤਰ੍ਹਾਂ ਨਾ ਤਾਂ ਹੁੰਜੀ ਜਾਂਦੀ ਆ, ਨਾ ਉਹ ਆਪਾਂ ਜ਼ਿਆਦਾ ਹੁੰਜ ਸਕਦੇ ਆ, ਕਿਉਂਕਿ ਐਵੇਂ ਟੋਇਆ ਪਾਉਣ ਵਾਲੀ ਗੱਲ ਆ। ਅਤੇ ਉੱਪਰ ਉੱਪਰੋਂ ਜਿਹੜਾ ਗੰਦ ਹੁੰਦਾ, ਉਹ ਇੱਕ ਵਾਰੀ ਮੈਂ ਸਾਈਡ 'ਤੇ ਕਰ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਝਾੜੂ ਵੀ ਆਪਣੀ ਤਕਰੀਬਨ ਲੱਗ ਚੁੱਕੀ ਆ। ਹੁਣ ਮੈਂ ਜੇ ਜ਼ਰੂਰੀ ਕੱਪੜੇ ਹੋਣਗੇ, ਜਿਵੇਂ ਬਨੈਣਾਂ ਹੋ ਗਿਆ, ਰੁਮਾਲ ਹੋ ਗਏ, ਉਹ ਧੋ ਲੂੰਗੀ, ਜੇ ਸਾਰੇ ਨਹੀਂ ਧੋਤੇ ਗਏ ਤਾਂ। ਲਓ ਜੀ ਦੋਸਤੋ, ਇੱਥੇ ਮੈਂ ਵੀ ਨਹਾ ਕੇ ਆ ਗਈ ਸੀ ਅਤੇ ਮੈਂ ਨਿਮਰਤ ਨਿਮਰਤ ਨੂੰ ਵੀ ਨਵਾ ਦਿੱਤਾ ਸੀਗਾ। ਅਤੇ ਮੈਂ ਕੱਪੜਿਆਂ ਦੀ ਗੱਲ ਕਰ ਰਹੀ ਸੀ ਕਿ ਕੱਪੜੇ ਧੋਊਂਗੀ ਕਿ ਨਹੀਂ, ਪਰ ਮੈਂ ਜਿਹੜੇ ਕੱਪੜੇ ਪਏ ਸੀ, ਮੈਨੂੰ ਐ ਸੀ ਚੱਲ ਨਿਬੇੜ ਹੀ ਦਿੰਦੀ ਹਾਂ ਕੰਮ ਨੂੰ, ਅਤੇ ਕੱਪੜੇ ਵੀ ਸਾਰੇ ਮੈਂ ਧੋ ਹੀ ਦਿੱਤੇ ਸੀਗੇ। ਉਸ ਤੋਂ ਬਾਅਦ ਮੈਂ ਹੁਣ ਨਹਾ ਕੇ ਆ ਗਈ ਸੀ ਅਤੇ ਨਿਮਰਤ ਨੂੰ ਨਵਾ ਕੇ ਹੁਣ ਪਾਉਂਦੀ ਹਾਂ, ਕਿਉਂਕਿ ਮੇਰੇ ਮਗਰ ਮਗਰ ਫਿਰੀ ਜਾਂਦੀ ਹੈ, ਮੰਮਾ ਗੋਦੀ ਚੱਕ ਲਓ, ਗੋਦੀ ਚੱਕ ਲਓ। ਅਤੇ ਮੈਂ ਕਿਹਾ ਚਲੋ ਹੁਣ ਮੈਂ ਤੈਨੂੰ ਪਾਉਂਦੀ ਹਾਂ। ਅਤੇ ਦੋਸਤੋ, ਆਹ ਸੀਗਾ ਮੇਰਾ ਅੱਜ ਦਾ ਛੋਟਾ ਜਿਹਾ ਵਲੋਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਜਣਿਆਂ ਨੂੰ ਜਿਹੜਾ ਪਸੰਦ ਆਊਗਾ, ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਇਹ ਹੌਸਲਾ ਅਫਜ਼ਾਈ ਜਿਹੀ ਹੁੰਦੀ ਰਹੇ ਕਿ ਤੁਸੀਂ ਮੇਰੇ ਵਲੋਗ ਦੇਖਦੇ ਹੋ, ਪਸੰਦ ਕਰਦੇ ਹੋ। ਅਤੇ ਜੇ ਤੁਹਾਨੂੰ ਕੁਛ ਹੋਰ ਵੀ ਵਲੋਗ 'ਚ ਚੇਂਜ ਚਾਹੀਦਾ ਤਾਂ ਤੁਸੀਂ ਮੈਨੂੰ ਕਮੈਂਟ ਦੇ ਜ਼ਰੀਏ ਦੱਸ ਸਕਦੇ ਹੋ ਕਿ ਤੁਹਾਨੂੰ ਕਿੱਦਾਂ ਦੇ ਵਲੋਗ ਜਿਹੜੇ ਪਸੰਦ ਹੁੰਦੇ ਆ। ਆਪਾਂ ਉੱਦਾਂ ਦੇ ਵਲੋਗ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਾਂਗੇ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਲੋਗ ਪਸੰਦ ਆਊਗਾ। ਮਿਲਦੇ ਆ ਇੱਕ ਨਵੇਂ ਜਿਹੇ ਵਲੋਗ ਨਾਲ। ਬਾਏ ਬਾਏ ਜੀ।